ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਜੀ। ਪਹਿਲਾਂ ਤਾਂ ਸਵਾਗਤ ਕਰਦੇ ਹਾਂ, ਕਾਫੀ ਸਮੇਂ ਤੋਂ ਬਾਅਦ ਅੱਜ ਆਪਾਂ ਇਸ ਚੈਨਲ ਤੇ ਵੀਡੀਓ ਪਾਉਣ ਰਹੇ ਹਾਂ ਜੀ। ਸੋ ਹੁਣ ਕੋਸ਼ਿਸ਼ ਰਹੇਗੀ ਕਿ ਇਸ ਚੈਨਲ ਤੇ ਵੀਡੀਓ ਅਪਲੋਡ ਜ਼ਿਆਦਾ ਕੀਤੀਆਂ ਜਾਣ ਜੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਨਾ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਿਵੇਂ ਕਿ ਦੀਵਾਲੀ ਆ ਰਹੀ ਹੈ ਤੇ ਦੀਵਾਲੀ ਤੇ ਕੁਝ ਖਾਸ ਕਰਮ ਜੋ ਕਰਨੇ ਬਣਦੇ ਨੇ ਜੀ, ਆਪਾਂ ਸਾਂਝੇ ਕਰਦੇ ਜਾਵਾਂਗੇ ਹਰ ਰੋਜ਼। ਸੋ ਚਿਰਾਗਾਂ ਦੀ ਸੇਵਾ ਬਾਰੇ ਗੱਲ ਕਰਨੀ ਆ, ਕਿਉਂਕਿ ਹਰ ਇੱਕ ਦੇ ਘਰ ਜੋਤ ਜਾਂ ਚਿਰਾਗ ਰੌਸ਼ਨ ਹੁੰਦਾ ਹੀ ਹੁੰਦਾ ਆ ਅਤੇ ਬਾਕੀ ਕਈ ਰੂਹਾਂ ਦੇ ਚਲੋ ਨਹੀਂ ਵੀ ਹੁੰਦਾ, ਜਿਵੇਂ ਉਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਤੋਂ ਸੇਵਾ ਹੁੰਦੀ ਉਸੇ ਹਿਸਾਬ ਨਾਲ ਕਰਨੀ ਜੀ। ਪਰ ਉੱਥੇ ਦਾ ਵੀ ਤੁਹਾਨੂੰ ਇੱਕ ਢੰਗ ਸਮਝਾਵਾਂਗੇ ਜੀ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਕਿ ਚਿਰਾਗਾਂ ਦੀ ਸੇਵਾ ਦੀਵਾਲੀ ਤੇ ਕਿਵੇਂ ਕਰੀਏ। ਸੋ ਕਈ ਕਹਿੰਦੇ ਨੇ ਚਿਰਾਗ ਬਦਲਣੇ ਚਾਹੀਦੇ ਜਾਂ ਨਹੀਂ ਬਦਲਣੇ ਚਾਹੀਦੇ। ਸੋ ਆਪਾਂ ਇਹ ਸਾਰੀਆਂ ਗੱਲਾਂ ਦਾ ਜਵਾਬ ਅੱਜ ਦੀ ਵੀਡੀਓ ਵਿੱਚ ਦੇ ਦੇਵਾਂਗੇ ਜੀ। ਸੋ ਬਾਕੀ ਇੱਥੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਤੇ ਜਿਨ੍ਹਾਂ ਨੂੰ ਆਵਾਜ਼ ਪੰਜਾਬੀ ਵਿੱਚ ਆ ਰਹੀ ਹੈ, ਠੀਕ ਹੈ, ਜੇਕਰ ਕਦੇ ਤੁਹਾਨੂੰ ਆਵਾਜ਼ ਇੰਗਲਿਸ਼ ਦੇ ਵਿੱਚ ਸੁਣਾਈ ਦੇਵੇ ਤਾਂ ਤੁਹਾਨੂੰ ਖੁਦ ਨੂੰ ਹੀ ਆਪਣੇ ਚੈਨਲ 'ਤੇ ਜਦੋਂ ਵੀ ਤੁਸੀਂ ਵੀਡੀਓ ਜਾਣੀ ਖੋਲ੍ਹਦੇ ਹੋ, ਵੀਡੀਓ ਨੂੰ ਓਪਨ ਕਰਦੇ ਹੋ, ਸੋ ਉਹਦੇ ਉੱਤੇ ਤੁਹਾਨੂੰ ਸੈਟਿੰਗ ਦੇ ਵਿੱਚ ਜਾ ਕੇ ਖੁਦ ਨੂੰ ਹੀ ਆਵਾਜ਼ ਸਹੀ ਕਰਨੀ ਪਵੇਗੀ। ਤੁਹਾਡੇ ਫੋਨਾਂ ਤੋਂ ਖੁਦ ਹੀ ਆਵਾਜ਼ ਸਹੀ ਹੋਵੇਗੀ ਜੀ, ਸਾਡੇ ਵੱਲੋਂ ਕੋਈ ਵੀ ਪ੍ਰੋਬਲਮ ਨਹੀਂ ਹੈ। ਜੇ ਕੋਈ ਹੋਰ ਭਾਸ਼ਾ ਵਿੱਚ ਆਵਾਜ਼ ਸੁਣਾਈ ਦਿੰਦੀ ਹੈ, ਅਸੀਂ ਕਿਉਂਕਿ ਪੰਜਾਬੀ ਵਿੱਚ ਹੀ ਵੀਡੀਓ ਨੂੰ ਬਣਾਉਂਦੇ ਹਾਂ। ਸੋ ਬਾਕੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਨਾਲ ਲੱਗਦੀ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਦੇ ਵਿੱਚ ਗੁਲਾਬ ਦੇ ਫੁੱਲ ਬਹੁਤ ਨਜ਼ਰ ਆਉਂਦੇ ਨੇ ਤੇ ਕਈ ਵਾਰ ਰੰਗ ਬਿਰੰਗੇ ਫੁੱਲ ਨਜ਼ਰ ਆਉਂਦੇ ਨੇ। ਸੋ ਕਈ ਵਾਰ ਫੁੱਲ ਤੋੜ ਕੇ ਮੈਂ ਦਰਬਾਰ ਤੇ ਚੜਾਉਂਦੀ ਹਾਂ। ਸੋ ਦੇਖੋ ਜੀ, ਆਪਾਂ ਵੈਸੇ ਤਾਂ ਇਸ ਵਿਸ਼ੇ ਤੇ ਵੀਡੀਓ ਪਾਉਂਦੇ ਹੀ ਰਹੀਦਾ ਫੁੱਲਾਂ ਤੇ। ਸੋ ਜੇਕਰ ਸੁਪਨੇ ਦੇ ਵਿੱਚ ਫੁੱਲ ਨਜ਼ਰ ਆਉਂਦੇ ਆ, ਤੁਸੀਂ ਦਰਗਾਹ 'ਤੇ ਚੜ੍ਹਾ ਰਹੇ ਹੋ, ਜਿਹੜੀ ਚੀਜ਼ ਤੁਹਾਨੂੰ ਕਦੇ ਸੁਪਨੇ ਵਿੱਚ ਨਜ਼ਰ ਆਵੇ, ਤੁਸੀਂ ਕਿਤੇ ਧਾਰਮਿਕ ਥਾਂ 'ਤੇ ਉਹ ਚੀਜ਼ ਲੈ ਕੇ ਜਾ ਰਹੇ ਹੋ ਅਤੇ ਉਹ ਕਰਮ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਸਾਨੂੰ ਸਾਡਾ ਮੁਰਸ਼ਿਦ ਯਾਦ ਕਰਦਾ, ਸਾਡੇ ਤੋਂ ਕੁਛ ਮੰਗਦਾ ਹੈ, ਤਦੇ ਸਾਨੂੰ ਇਹ ਸਭ ਸੰਕੇਤ ਮਿਲਣੇ ਸ਼ੁਰੂ ਹੁੰਦੇ ਨੇ ਜੀ। ਸੋ ਇਸ ਕਰਕੇ ਪਲੀਜ਼ ਜ਼ਰੂਰ ਜਦੋਂ ਵੀ ਕੋਈ ਐਸਾ ਕਰਮ ਤੁਹਾਨੂੰ ਸੁਪਨੇ ਵਿੱਚ ਨਜ਼ਰ ਆਉਂਦਾ ਹੈ ਤੇ ਉਹ ਕਰਮ ਤੁਸੀਂ ਜ਼ਰੂਰ ਕਰਿਆ ਕਰੋ ਜੀ। ਸੋ ਜਦੋਂ ਮਾਲਕ ਕੁਛ ਤੁਹਾਤੋਂ ਕਰਾਉਣਾ ਚਾਹੁੰਦਾ ਹੈ ਕਰਮ, ਤਦ ਹੀ ਇਹ ਸੰਕੇਤ ਮਿਲਦੇ ਆ, ਵਰਨਾ ਐਸੇ ਹੀ ਨਹੀਂ ਮਿਲ ਜਾਂਦੇ ਸੰਕੇਤ। ਬਹੁਤ ਵੱਡੇ ਸੰਕੇਤ ਹੁੰਦੇ ਨੇ ਜੇਕਰ ਇਹਨਾਂ ਨੂੰ ਸਮਝ ਲਿਆ ਜਾਵੇ, ਛੋਟੀ ਮੋਟੀ ਗੱਲ ਨਾ ਕਦੇ ਵੀ ਸਮਝਣਾ ਜੀ। ਸੋ ਕਿਉਂਕਿ ਪਰਮਾਤਮਾ ਜਿਹਨੂੰ ਖੁਦ ਯਾਦ ਕਰਦਾ, ਜਾਣੀ ਜਿਹਦੀ ਅਸੀਂ ਸੇਵਾ ਕਰਦੇ, ਉਹ ਸਾਡੇ ਲਈ ਸਾਡਾ ਰੱਬ ਹੈ, ਸਾਡਾ ਪਰਮਾਤਮਾ ਹੈ। ਅਤੇ ਖੁਸ਼ ਹੋਇਆ ਕਰੋ ਕਿ ਸਾਡੇ ਮਾਲਕ ਨੇ ਅੱਜ ਖੁਦ, ਇੱਕ ਹੁੰਦਾ ਆ ਕਿ ਆਪਾਂ ਕਿਸੇ ਤੋਂ ਪੁੱਛਦੇ ਹਾਂ, ਪੁੱਛ ਪਾਉਂਦੇ ਹਾਂ, ਫਿਰ ਮੂਹਰੇ ਗੱਲ ਆਉਂਦੀ ਆ ਕਿ ਪੀਰ ਫਕੀਰ ਮੁਰਸ਼ਿਦ ਸਾਡਾ ਆਹ ਚੀਜ਼ ਸਾਡੇ ਤੋਂ ਮੰਗਦਾ ਹੈ, ਅਤੇ ਇੱਕ ਪਾਸੇ ਤੁਹਾਨੂੰ ਸਿੱਧਾ ਹੀ ਮਾਲਕ ਆਪ ਹੀ ਦਿਖਾ ਰਿਹਾ ਹੈ ਅਤੇ ਤੁਹਾਨੂੰ ਖੁਸ਼ ਹੋਣਾ ਚਾਹੀਦਾ ਕਿ ਸਾਨੂੰ ਬਾਹਰੋਂ ਕਿਤੋਂ ਪੁੱਛਣ ਦੀ ਜ਼ਰੂਰਤ ਨਹੀਂ, ਸਾਡਾ ਮਾਲਕ ਸਾਡੀ ਸੇਵਾ ਤੋਂ ਬਹੁਤ ਖੁਸ਼ ਹੈ, ਇਸ ਲਈ ਸਾਡਾ ਸਾਥ ਦੇ ਰਹੇ ਆ ਅਤੇ ਸਾਨੂੰ ਇਹ ਸਭ ਕੁਛ ਦਿਖਾ ਰਹੇ ਆ। ਸੋ ਆਪਣੇ ਆਪ ਨੂੰ ਕਰਮਾਂ ਭਾਗਾਂ ਵਾਲੇ ਸਮਝਿਆ ਕਰੋ ਜੀ। ਸੋ ਕਿਉਂਕਿ ਸੋਚ ਵਿਚਾਰ ਜੇਕਰ ਤੁਸੀਂ ਕਰਕੇ ਦੇਖੋਗੇ ਕਿ ਜਦੋਂ ਸੇਵਾ ਨਹੀਂ ਕਰਦੇ ਸੀ ਕਿ ਉਦੋਂ ਇਹ ਸੰਕੇਤ ਮਿਲਦੇ ਸੀ, ਅੱਜ ਸੇਵਾ ਕਰ ਰਹੇ ਹੋ ਅਤੇ ਅੱਜ ਤੁਹਾਨੂੰ ਸੰਕੇਤ ਮਿਲਣੇ ਸ਼ੁਰੂ ਹੋਏ ਆ, ਇਹ ਉਹਦੀ ਕਿਰਪਾ ਦੇ ਹੀ ਸੰਕੇਤ ਨੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜੋ ਤੁਸੀਂ ਪੀਰਾਂ ਦਾ ਸ਼ਬਦ ਸੁਣਾਇਆ, ਕਹਿੰਦੇ ਕਿ ਮਨ ਬਹੁਤ ਖੁਸ਼ ਹੋਇਆ। ਵੀਰਵਾਰ ਦੇ ਦਿਨ ਅਸੀਂ ਇਹ ਸ਼ਬਦ ਸੁਣਿਆ, ਕਹਿੰਦੇ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਵੀ ਹੋਈ ਅਤੇ ਕਹਿੰਦੇ ਕਿ ਵਾਰ-ਵਾਰ ਉਹ ਸ਼ਬਦ ਸੁਣਨ ਨੂੰ ਦਿਲ ਕਰਦਾ ਹੈ। ਸੋ ਦੇਖੋ ਜੀ, ਜੇਕਰ ਤੁਸੀਂ ਚਾਹੁੰਦੇ ਹੋ, ਜਿੰਨੀਆਂ ਵੀ ਰੂਹਾਂ ਇਹ ਵੀਡੀਓ ਨੂੰ ਸੁਣ ਰਹੀਆਂ, ਕਿ ਅਸੀਂ ਕੋਈ ਸ਼ਬਦ 'ਤੇ ਵੀ ਵੀਡੀਓ ਪਾਇਆ ਕਰੀਏ ਧਾਰਮਿਕ, ਤਾਂ ਅਸੀਂ ਜ਼ਰੂਰ ਕੋਸ਼ਿਸ਼ ਕਰਿਆ ਕਰਾਂਗੇ ਕਿ ਕਦੇ-ਕਦੇ ਵਿੱਚ ਸ਼ਬਦ ਵਾਲੀ ਇੱਕ ਵੀਡੀਓ ਲੈ ਕੇ ਆਈਏ। ਸੋ ਆਪ ਸਭ ਦੀ ਇਜਾਜ਼ਤ ਦੀ ਲੋੜ ਹੈ ਜੀ, ਇਜਾਜ਼ਤ ਦਿੰਦੇ ਹੋ ਤਾਂ ਫਿਰ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਇੱਕ ਅੱਧੀ ਵੀਡੀਓ ਜ਼ਰੂਰ ਕਦੇ-ਕਦੇ ਬਣਾਇਆ ਕਰੀਏ ਸ਼ਬਦ 'ਤੇ। ਸੋ ਬਾਕੀ ਬਹੁਤ ਬਹੁਤ ਧੰਨਵਾਦ ਜੀ ਕਿ ਵੀਡੀਓ ਨੂੰ ਤੁਸੀਂ ਸੁਣਿਆ। ਗੱਲ ਸੁਣਨ ਦੀ ਹੁੰਦੀ ਆ, ਇੱਕ ਹੁੰਦਾ ਸੁਣ ਕੇ ਸਮਝ ਲੈਣਾ। ਸੋ ਜਦੋਂ ਤੁਸੀਂ ਗੱਲ ਸੁਣਦੇ ਹੋ, ਸੁਣ ਕੇ ਫਿਰ ਸਮਝਦੇ ਹੋ, ਤੇ ਉਹ ਮਨ ਨੂੰ ਬਹੁਤ ਚੰਗੀ ਗੱਲ ਲੱਗਦੀ ਆ। ਅਤੇ ਜਦੋਂ ਅਸੀਂ ਇਕੱਲਾ ਸੁਣਦੇ ਹਾਂ ਪਰ ਉਹਨੂੰ ਸਮਝਦੇ ਨਹੀਂ, ਤੇ ਉਹ ਗੱਲ ਸਾਨੂੰ ਬੇਕਾਰ ਜਿਹੀ ਲੱਗਦੀ, ਐਵੇਂ ਲੱਗਦੀ ਆ। ਜੇਕਰ ਗੱਲਾਂ ਨੂੰ ਖਾਸ ਬਣਾਉਣਾ ਚਾਹੁੰਦੇ ਹੋ ਕਿ ਇਹ ਬਹੁਤ ਖਾਸ ਗੱਲਾਂ ਆ, ਤੇ ਇਹ ਤੁਹਾਡੀ ਸੋਚਣੀ 'ਤੇ ਹੈ। ਜਿਹੋ ਜਿਹੀ ਸੋਚ ਰੱਖ ਲਓਗੇ, ਤੁਹਾਨੂੰ ਉਹੋ ਜਿਹਾ ਹੀ ਗਿਆਨ ਆਉਣਾ ਸ਼ੁਰੂ ਹੋ ਜਾਵੇਗਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇਹ ਜੋ ਕਮੈਂਟ ਹੈ ਜੀ, ਰਮਾ ਵਰਮਾ ਵੱਲੋਂ ਹੈ ਜੀ, ਸੋ ਜ਼ਿਲ੍ਹਾ ਗੁਰਦਾਸਪੁਰ ਤੋਂ। ਸੋ ਇਹਨਾਂ ਨੇ ਬੜਾ ਹੀ ਵਧੀਆ ਇੱਕ ਸ਼ਾਇਰ ਸ਼ਬਦ ਹੀ ਲਿਖਿਆ ਹੋਇਆ ਹੈ। ਕਹਿੰਦੇ ਕਿ ਨਾ ਮੈਂ ਤੈਨੂੰ ਰੋ ਕੇ ਪਾਇਆ ਤੇ ਨਾ ਮੈਂ ਤੈਨੂੰ ਹੱਸ ਕੇ ਪਾਇਆ, ਜਦੋਂ ਵੀ ਪਾਇਆ ਤੇਰਾ ਹੋ ਕੇ ਪਾਇਆ। ਸੋ ਕਹਿੰਦੇ ਕਿ ਮਾਲਕਾ ਜਿੱਥੇ ਮੈਂ ਜਾਵਾਂ ਤੂੰ ਨਾਲ ਹੋਵੇਂ। ਸੋ ਬਹੁਤ ਪਿਆਰਾ ਵੈਸੇ ਸ਼ਬਦ, ਕਾਫੀ ਕੁਝ ਲਿਖਿਆ ਹੋਇਆ ਹੈ, ਸ਼ਾਰਟ 'ਚ ਹੀ ਦੱਸ ਦਿੰਦੇ ਹਾਂ।
ਸੋ ਨਾਲ ਹੀ ਲਿਖਦੇ ਨੇ ਕਿ ਨੂਰ ਦੀਦੀ ਜੀ, ਤੁਹਾਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ, ਦਿਲ ਕਰਦਾ ਮੇਰਾ ਕਿ ਦੇਖੀ ਜਾਵਾਂ। ਸੋ ਪਹਿਲਾਂ ਤਾਂ ਇੱਥੇ ਸ਼ੁਕਰਾਨਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਦਿਲ ਦੇ ਜਜ਼ਬਾਤ ਤੁਸੀਂ ਕਮੈਂਟਾਂ ਰਾਹੀਂ ਰੱਖੇ ਨੇ ਜੀ। ਸੋ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਭ ਇੱਜ਼ਤ ਕਰਾਉਣ ਵਾਲਾ ਉਹ ਪਰਮਾਤਮਾ ਹੈ। ਆਪੋ ਆਪਣੇ ਮੁਰਸ਼ਿਦ ਦਾ ਧੰਨਵਾਦ ਕਰਿਆ ਕਰੋ, ਜਦੋਂ ਕੁਝ ਖਾਸ ਮਿਲਦਾ, ਰੂਹ ਨੂੰ ਸਕੂਨ ਮਿਲਦਾ, ਬੰਦਗੀ ਕਰਕੇ ਸਕੂਨ ਮਿਲਦਾ। ਸੋ ਆਪਣੇ ਮਾਲਕ ਦਾ ਸ਼ੁਕਰਾਨਾ ਧੰਨਵਾਦ ਕਰੋਗੇ ਤੇ ਮਾਲਕ ਹੋਰ ਵੀ ਜ਼ਿਆਦਾ ਖੁਸ਼ ਹੁੰਦਾ। ਹੁਣ ਜਿਵੇਂ ਕਿ ਤੁਸੀਂ ਇੱਥੇ ਬਹੁਤ ਵਧੀਆ ਇੱਕ ਕਮੈਂਟ ਕੀਤਾ, ਬੜਾ ਪਿਆਰਾ ਲਿਖਿਆ ਹੈ, ਪਰ ਅਸੀਂ ਇੰਨੇ ਜੋਗੇ ਨਹੀਂ, ਪਰ ਫਿਰ ਵੀ ਜਦੋਂ ਇਹ ਸ਼ਬਦ ਸੁਣੇ ਨੇ ਤੇ ਆਪਣੇ ਮਾਲਕ 'ਤੇ ਔਰ ਵੀ ਜ਼ਿਆਦਾ ਪਿਆਰ ਆਇਆ ਕਿ ਮੇਰਾ ਮਾਲਕ ਦੇਖੋ, ਜਿਨ੍ਹਾਂ ਰੂਹਾਂ ਨੂੰ ਅਸੀਂ ਜਾਣਦੇ ਵੀ ਨਹੀਂ, ਉਹਨਾਂ ਦੇ ਥਰੂ ਕਿਹੋ ਜਿਹੇ ਸਾਨੂੰ ਸਵਾਲਾਂ ਦੇ ਜਵਾਬ ਦੇ ਰਿਹਾ ਕਿ ਮੈਂ ਤੈਨੂੰ ਇੰਨਾ ਪਿਆਰ ਕਰਦਾ ਹਾਂ। ਸੋ ਵਰਨਾ ਕੌਣ ਇੱਥੇ ਕਿਸੇ ਨੂੰ ਜਾਣਦਾ? ਜੇਕਰ ਉਹ ਮਾਲਕ ਚਾਹਵੇ ਤਾਂ ਕਦਰ ਕਰਾ ਸਕਦਾ ਹੈ, ਉਹ ਮਾਲਕ ਚਾਹਵੇ ਤਾਂ ਨਹੀਂ। ਸੋ ਗੱਲ ਸਾਰੀ ਮੁਰਸ਼ਿਦ 'ਤੇ, ਗੁਰੂ 'ਤੇ, ਮਾਲਕ 'ਤੇ, ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ, ਉਹਦੇ 'ਤੇ ਮੁੱਕਦੀ ਹੈ ਜੀ। ਸੋ ਇਸੇ ਤਰ੍ਹਾਂ ਤਾਂ ਵਿਸ਼ਵਾਸ ਹੋਰ ਜ਼ਿਆਦਾ ਵੱਧ ਜਾਂਦਾ ਹੈ ਕਿ ਮਾਲਕ ਸਾਡੇ ਨਾਲ ਆ, ਤਾਂਹੀਓ ਤਾਂ, ਕਿਉਂਕਿ ਉੱਦਾਂ ਕੌਣ ਕਿਸੇ ਨੂੰ ਜਾਣਦਾ ਆ? ਜੇਕਰ ਕੋਈ ਰੂਹ ਹੁਣ ਪਸੰਦ ਕਰਦੀ, ਬਿਨਾਂ ਦੇਖਿਆ ਹੀ ਇਹ ਸਭ ਕੁਛ ਸਾਨੂੰ ਸਮਝ ਰਹੇ ਆ ਅਤੇ ਕਰਦੇ ਆ, ਕਰਾਉਣ ਵਾਲਾ ਉਹ ਮਾਲਕ ਹੈ, ਉਹ ਤੋਂ ਸਿਵਾ ਤਾਂ ਕੋਈ ਨਹੀਂ।
ਸੋ ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਵੀਡੀਓ ਨੂੰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰਿਓ ਜੀ।
ਸੋ ਔਰ ਵੀ ਜ਼ਿਆਦਾ ਵਿਸ਼ਵਾਸ ਪੱਕਾ ਹੋ ਜਾਂਦਾ ਆਪੋ ਆਪਣੇ ਮਾਲਕ 'ਤੇ ਜਦੋਂ ਅਸੀਂ ਉਹਨਾਂ ਦੀ ਮਹਿਮਾ ਸੁਣਦੇ ਹਾਂ।
ਸੋ ਖਵਾਜਾ ਪੀਰ ਜੀ ਨੂੰ ਖੁਸ਼ ਕਰਨ ਦਾ ਬਹੁਤ ਹੀ ਆਸਾਨ ਤਰੀਕਾ ਹੈ ਤੇ ਕੁਛ ਪੈਸਾ ਵੀ ਨਹੀਂ ਲੱਗਣ ਵਾਲਾ, ਸ਼ਾਇਦ ਲੱਗੇ ਸ਼ਾਇਦ ਨਾ, ਤੁਹਾਨੂੰ ਫ੍ਰੀ 'ਚ ਹੀ ਚੀਜ਼ ਮਿਲ ਜਾਵੇ।
ਸੋ ਬਾਕੀ ਸ਼ੁਕਰੀਆ ਜੀ, ਪਰ ਇੱਥੇ ਇੰਨਾ ਕਵਾਂਗੇ ਕਿ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ ਜੋ ਲਿਖਿਆ ਹੈ, ਸਿਰਫ ਤੁਸੀਂ ਜੀ ਇੰਨਾ ਕੁ ਕਰਿਆ ਕਰੋ ਕਿ ਆਪਣੇ ਗੁਰੂ ਬਾਰੇ ਇਹ ਸ਼ਬਦ ਬੋਲਣੇ ਆ। ਬਾਕੀ ਤੁਹਾਡੇ ਦਿਲ ਦੇ ਜੋ ਜਜ਼ਬਾਤ ਸੀ, ਇਹਨਾਂ ਦੀ ਅਸੀਂ ਕਦਰ ਕਰਦੇ ਹਾਂ, ਪਰ ਆਪਣੇ ਮਾਲਕ ਨੂੰ ਵੱਡਾ ਅਹੁਦਾ ਦੇਣਾ ਆ। ਅਸੀਂ ਸਿਰਫ ਇੱਕ ਛੋਟੀ ਜਿਹੀ ਡਿਊਟੀ ਨਿਭਾਉਣ ਰਹੇ ਹਾਂ। ਸੋ ਜਿਵੇਂ ਜਿਵੇਂ ਮਾਲਕ ਦਾ ਜਿੰਨਾ ਚਿਰ ਹੁਕਮ ਹੋਇਆ, ਓਨਾ ਚਿਰ ਹੀ ਤੁਹਾਡੇ ਨਾਲ ਜੁੜ ਕੇ ਰਹਾਂਗੇ ਜੀ। ਬਾਕੀ ਅੱਗੇ ਅੱਗੇ ਤੁਹਾਨੂੰ ਆਪਣਾ ਰਸਤਾ ਆਪ ਹੀ ਤੈਅ ਕਰਨਾ ਪੈਣਾ ਕਿ ਕਿਵੇਂ ਅਸੀਂ ਆਪਣੀ ਜ਼ਿੰਦਗੀ ਨੂੰ ਆਸਾਨ ਕਰਨਾ ਹੈ। ਸੋ ਬਾਕੀ ਜਿੰਨਾ ਚਿਰ ਮਾਲਕ ਨੇ ਚਾਹਿਆ ਤੇ ਜ਼ਰੂਰ ਇਹ ਕਰਮ ਕਰਦੇ ਰਵਾਂਗੇ। ਸੋ ਇੱਥੇ ਇੱਕ ਹੋਰ ਕਮੈਂਟ ਸੀ, ਇਹ ਲਿਖਦੇ ਸੀ ਕਿ ਦੀਦੀ ਜੀ, ਪਹਿਲਾਂ ਜੋ ਚੈਨਲ 'ਤੇ ਆਵਾਜ਼ ਆ ਰਹੀ ਸੀ, ਕਹਿੰਦੇ ਹੁਣ ਕੁਝ ਚੇਂਜ ਹੈ ਇਸ ਚੈਨਲ 'ਤੇ ਆਵਾਜ਼ ਦਾ। ਕਹਿੰਦੇ ਕਿ ਜਿਵੇਂ ਤੁਹਾਡੀ ਕੋਈ ਛੋਟੀ ਭੈਣ, ਤੁਹਾਡੀ ਭੈਣ ਹੋਵੇ, ਕਹਿੰਦੇ ਇਸ ਤਰ੍ਹਾਂ ਲੱਗਦਾ ਆ, ਫਰਕ ਹੈ ਆਵਾਜ਼ ਵਿੱਚ। ਸੋ ਬਿਲਕੁਲ ਵੀ ਨਹੀਂ ਜੀ, ਦੋਨੋਂ ਚੈਨਲਾਂ 'ਤੇ ਅਸੀਂ ਖੁਦ ਹੀ ਵੀਡੀਓ ਬਣਾ ਕੇ ਪਾਈ ਦੀਆਂ। ਸ਼ਾਇਦ ਕੁਛ ਹੋ ਸਕਦਾ ਹੈ ਕਿ ਆਵਾਜ਼ ਦਾ ਤੁਹਾਨੂੰ ਫਰਕ ਲੱਗਦਾ ਹੋਵੇ, ਪਰ ਆਵਾਜ਼ ਸੇਮ ਹੀ ਆ। ਉਹਦੇ 'ਤੇ ਮਹਿਫਲ ਮਸਤਾਂ ਦੇ ਚੈਨਲ 'ਤੇ ਵੀ ਅਸੀਂ ਵੀਡੀਓ ਪਾਈ ਦੀ ਆ ਅਤੇ ਇੱਥੇ ਪੀਰਾਂ ਦੇ 'ਤੇ ਆਪਾਂ ਹੁਣ ਕਾਫੀ ਸਮੇਂ ਤੋਂ ਪਾਈ ਨਹੀਂ ਸੀ ਵੀਡੀਓ, ਇਸ ਲਈ ਅੱਜ ਪਾ ਰਹੇ ਹਾਂ। ਕੋਸ਼ਿਸ਼ ਕਰਨਾ ਕਿ ਤੁਹਾਡੀ ਸਪੋਰਟ ਮਿਲੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਜੀ, ਤਾਂ ਕਿ ਇੱਕ ਹੌਸਲਾ ਬਣਿਆ ਰਹਿੰਦਾ ਆ ਅਤੇ ਹਰ ਰੋਜ਼ ਕੋਸ਼ਿਸ਼ ਰਹਿੰਦੀ ਹੈ ਕਿ ਸਮਾਂ ਕੱਢਿਆ ਜਾਵੇ, ਵਰਨਾ ਕੰਮਾਂ ਦੇ ਵਿੱਚ ਇੰਨਾ ਟਾਈਮ ਹੁੰਦਾ ਨਹੀਂ, ਫਿਰ ਵੀ ਕੋਸ਼ਿਸ਼ ਹੁੰਦੀ ਹੈ ਕਿ ਚਲੋ ਇੱਕ ਵੀਡੀਓ ਅਪਲੋਡ ਕਰ ਦਈਏ। ਸੋ ਬਾਕੀ ਜੀ ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ, ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਨਾ ਤੇ ਚੰਗਾ ਕਰਮ ਇੱਕ ਸ਼ੇਅਰ ਕਰਕੇ ਵੀ ਤੁਸੀਂ ਕਰ ਸਕਦੇ ਹੋ। ਸੋ ਅੱਜ ਦਾ ਵਿਸ਼ਾ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ ਕਿ ਚਿਰਾਗਾਂ ਦੀ ਸੇਵਾ ਜੋ ਕਰਨੀ ਹੈ ਦੀਵਾਲੀ ਤੇ, ਉਹਦਾ ਧਿਆਨ ਰੱਖਣਾ ਆ। ਸੋ ਹੁਣ ਆਪਾਂ ਗੱਲ ਕਰੀਏ ਕਿ ਜੋ ਤੁਸੀਂ ਮੇਨ ਚਿਰਾਗ ਲਗਾਏ ਹੋਏ ਨੇ, ਜਿਨ੍ਹਾਂ ਨੂੰ ਹਰ ਰੋਜ਼ ਵੀ ਕਈ ਰੂਹਾਂ ਰੌਸ਼ਨ ਕਰਦੀਆਂ ਹੈ ਤੇ ਕਈ ਹਫ਼ਤੇ ਬਾਅਦ ਰੌਸ਼ਨ ਕਰਦੀਆਂ ਹੈ ਚਿਰਾਗਾਂ ਨੂੰ ਜੀ। ਸੋ ਪਹਿਲੀ ਤਾਂ ਗੱਲ ਇੱਥੇ ਇਹ ਕਹਿ ਦਈਏ ਕਿ ਜੋ ਚਿਰਾਗ ਰੌਸ਼ਨ ਹੋ ਰਹੇ ਨੇ, ਜੇ ਤਾਂ ਤੁਹਾਨੂੰ ਲੱਗਦਾ ਹੈ ਕਿ ਉਹ ਚਿਰਾਗ ਲੀਕ ਹੋ ਰਹੇ ਆ ਤੇ ਅਸੀਂ ਨਵੇਂ ਰੱਖਣੇ, ਬਦਲਣੇ ਚਾਹੁੰਦੇ ਹਾਂ, ਤਾਂ ਫਿਰ ਢੰਗ ਤਰੀਕੇ ਨਾਲ ਅਰਦਾਸ ਬੇਨਤੀ ਕਰਕੇ ਹੀ ਚਿਰਾਗਾਂ ਨੂੰ ਬਦਲਣਾ ਹੈ। ਸੋ ਵਰਨਾ ਚਿਰਾਗ ਉਹ ਹੀ ਰਹਿਣ ਦਿਓ, ਉਹਨਾਂ ਚਿਰਾਗਾਂ ਨੂੰ ਬਦਲਣਾ ਨਹੀਂ ਹੈ। ਸੋ ਕੋਸ਼ਿਸ਼ ਤਾਂ ਇਹ, ਜਦੋਂ ਤੁਸੀਂ ਸ਼ੁੱਧ ਕਰ ਦਿੰਦੇ ਹੋ, ਸ਼ੁੱਧ ਵੈਸੇ ਚਿਰਾਗ ਕਦੇ ਵੀ ਅਸ਼ੁੱਧ ਨਹੀਂ ਹੁੰਦੇ, ਸ਼ੁੱਧ ਹੀ ਹੁੰਦੇ ਆ ਜੀ। ਸੋ ਕੱਚੀ ਲੱਸੀ ਨਾਲ ਇਸ਼ਨਾਨ ਕਰਾ ਕੇ, ਸਾਫ਼ ਕਰਕੇ ਦੁਬਾਰਾ ਤੋਂ ਰੌਸ਼ਨ ਕਰ ਦਿਓ, ਬਸ ਚਿਰਾਗ ਸਹੀ ਹੁੰਦੇ ਨੇ। ਜੇਕਰ ਲੱਗਦਾ ਹੈ ਕਿ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਫਿਰ ਹੀ ਬਦਲੋ, ਵਰਨਾ ਐਸੇ ਨਹੀਂ ਚਿਰਾਗ ਬਦਲਣੇ, ਕਿਉਂਕਿ ਹਰ ਵੀਰਵਾਰ ਜਾਂ ਐਤਵਾਰ ਤੁਸੀਂ ਚਿਰਾਗ ਰੌਸ਼ਨ ਕਰਦੇ ਹੋ, ਚਿਰਾਗਾਂ ਦੇ ਵਿੱਚ ਪਹਿਰਾ ਰਹਿੰਦਾ ਹੈ ਪੀਰਾਂ ਦਾ, ਨਜ਼ਰ ਹੁੰਦੀ ਹੈ। ਸੋ ਇਸ ਕਰਕੇ ਪਾਵਰ ਹੁੰਦੀ ਉਹ ਚਿਰਾਗਾਂ ਦੇ ਵਿੱਚ, ਉਹਨਾਂ ਨੂੰ ਐਵੇਂ ਨਹੀਂ ਸਮਝਣਾ ਹੈ, ਐਸੇ ਨਹੀਂ ਬਦਲ ਦੇਣੇ ਆ। ਅਰਦਾਸ ਬੇਨਤੀ ਢੰਗ ਤਰੀਕੇ ਨਾਲ ਕਰਕੇ ਬਦਲੋ। ਜੇਕਰ ਕੋਈ ਫਕੀਰ ਜਾਣ ਪਛਾਣ ਵਿੱਚ ਆ ਤੇ ਉਹਨਾਂ ਤੋਂ ਇਹ ਕਰਮ ਕਰਾ ਸਕਦੇ ਹੋ। ਬਾਕੀ ਜ਼ਿਆਦਾ ਜਿਹੜਾ ਮੂਹਰੇ ਹੋ ਕੇ ਇਹ ਸੇਵਾ ਕਰਦਾ ਹੈ ਪਰਿਵਾਰ ਦਾ ਮੈਂਬਰ, ਉਹਨੂੰ ਸਭ ਪਤਾ ਹੁੰਦਾ ਹੈ, ਮਾਲਕ ਆਪ ਹੀ ਸਭ ਕੁਛ ਕਰਵਾ ਲੈਂਦਾ ਹੈ। ਹੁਣ ਗੱਲ ਹੈ ਕਿ ਦੀਵਾਲੀ 'ਤੇ ਕਹਿ ਦਿੰਦੇ ਨੇ ਕਿ ਨਵੇਂ ਦੀਏ ਰੱਖਣੇ ਚਾਹੀਦੇ ਆ। ਸੋ ਦੀਵਾਲੀ 'ਤੇ ਦੀਵੇ ਰੱਖੋ ਨਵੇਂ, ਪਰ ਜੋ ਪਹਿਲਾਂ ਤੋਂ ਮੁੱਢ ਤੋਂ ਚਿਰਾਗ ਲੱਗੇ ਨੇ ਉਹਨਾਂ ਨੂੰ ਕੋਈ ਛੇੜਛਾੜ ਨਾ ਕਰੋ। ਸੋ ਜੇਕਰ ਤਾਂਬੇ ਦੇ ਰੱਖੇ ਹੋਏ ਆ ਤਾਂ ਸਭ ਨਾਲੋਂ ਵਧੀਆ ਗੱਲ ਆ। ਅਤੇ ਜੋ ਦੀਵਾਲੀ 'ਤੇ ਤੁਸੀਂ ਚਿਰਾਗ ਰੌਸ਼ਨ ਕਰਨੇ ਆ, ਦੀਵੇ ਲਗਾਉਣੇ ਆ, ਉਹ ਤੁਸੀਂ ਵੈਸੇ ਹੀ ਦਰਬਾਰ ਦੇ ਵਿੱਚ ਦੋ ਦੀਵੇ, ਇੱਕ ਨਹੀਂ ਲਗਾਉਣਾ ਕਦੇ ਵੀ, ਦੋ ਦੀਵੇ ਰੱਖਣੇ ਆ। ਦਰਬਾਰ ਜਿਵੇਂ ਬਣਾਇਆ ਆ, ਉਹਦੀਆਂ ਮੁੱਖਾਂ ਸਾਈਡਾਂ 'ਤੇ ਦੋਨਾਂ 'ਤੇ ਇੱਕ ਇੱਕ ਰੱਖ ਦਿਓ, ਬਸ ਇਹਦੇ ਨਾਲ ਹੀ ਉਹ ਸੇਵਾ ਕਬੂਲ ਕਰ ਲੈਂਦੇ ਨੇ ਜੀ। ਜੋ ਚਿਰਾਗ ਜਿਵੇਂ ਰੱਖੇ ਹੋਏ ਆ, ਜੋਤ ਲਗਾਉਂਦੇ ਹੋ, ਚਿਰਾਗ ਲਗਾਉਂਦੇ, ਉਹਨਾਂ ਨੂੰ ਉਵੇਂ ਹੀ ਰਹਿਣ ਦਿਓ। ਕੱਚੀ ਲੱਸੀ ਦਾ ਸਿਰਫ ਇਸ਼ਨਾਨ ਕਰਾ ਦਿਓ, ਕਰਾ ਕੇ ਫਿਰ ਚਿਰਾਗ ਰੌਸ਼ਨ ਕਰ ਦਿੱਤੇ ਜਾਣ। ਸੋ ਬਾਕੀ ਦਰਬਾਰ ਦੇ ਵਿੱਚ ਅਲੱਗ ਤੋਂ ਨਵੇਂ ਦੀਵੇ ਜੇਕਰ ਲੈ ਕੇ ਆਉਂਦੇ ਆ ਤੇ ਉਹ ਤੁਸੀਂ ਦੋ ਦੀਵੇ ਲਗਾ ਕੇ ਰੱਖਣੇ ਆ ਜੀ। ਅਤੇ ਜੇਕਰ ਜ਼ਿਆਦਾ ਜ਼ਰੂਰਤ, ਹੁਣ ਗੱਲ ਕਰਦੇ ਹਾਂ ਕਿ ਤੁਸੀਂ ਕਿਤੇ ਬਾਹਰ ਦਰਗਾਹ 'ਤੇ ਜਾਂਦੇ ਹੋ, ਉੱਥੇ ਪਹਿਲਾਂ ਤੋਂ ਚਿਰਾਗ ਲੱਗਾ ਹੋਇਆ ਆ, ਉਹ ਵੀ ਉੱਥੇ ਹੀ ਰਹਿਣਾ ਆ, ਕਿਉਂਕਿ ਜਿੱਦਾਂ ਦਾ ਉਹ ਨਿਯਮ ਹੈ ਦਰਬਾਰ ਦਾ, ਉਸ ਹਿਸਾਬ ਨਾਲ ਹੀ ਚੱਲਣਾ ਪੈਂਦਾ। ਉੱਥੇ ਵੀ ਤੁਸੀਂ ਅਲੱਗ ਤੋਂ ਦੀਵੇ ਲਿਜਾ ਕੇ ਆਪਣੇ ਵੱਲੋਂ ਰੱਖ ਸਕਦੇ ਆ। ਅਤੇ ਹੁਣ ਗੱਲ ਕਰੀਏ ਕਿ ਜੇਕਰ ਬਦਲਣੇ ਚਾਹੁੰਦੇ ਹੋ, ਘਰ ਵਿੱਚ ਤੁਸੀਂ ਚਿਰਾਗ ਬਦਲਣੇ ਆ, ਤੁਹਾਨੂੰ ਲੱਗਦਾ ਆ ਕਿ ਬਦਲਣ ਵਾਲੇ ਹੋਏ ਨੇ, ਤਾਂ ਫਿਰ ਤੁਸੀਂ ਕੀ ਕਰਨਾ ਆ, ਪਹਿਲਾਂ ਜੋ ਚਿਰਾਗ ਰੱਖਿਆ ਹੋਇਆ ਉਹਦੇ ਵਿੱਚ ਜਿੰਨਾ ਵੀ ਤੇਲ ਬਚਿਆ ਹੋਇਆ ਆ, ਤੁਸੀਂ ਉਹ ਨਵੇਂ ਦੀਵੇ ਲੈ ਕੇ ਪਹਿਲਾਂ ਤਾਂ ਭਿਉਂ ਦਿਓ 1-2 ਘੰਟੇ, ਫਿਰ ਉਸ ਤੋਂ ਬਾਅਦ ਕੱਚੀ ਲੱਸੀ ਨਾਲ ਇਸ਼ਨਾਨ ਕਰਕੇ ਉਹ ਚਿਰਾਗ ਨੂੰ ਰੱਖੋ ਅਤੇ ਜਿਹੜਾ ਪਹਿਲਾਂ ਚਿਰਾਗ ਆ ਉਹਦੇ ਵਿੱਚ ਜਿੰਨਾ ਤੇਲ ਆ, ਬੱਤੀ ਆ, ਉਹ ਦੋਨਾਂ ਚੀਜ਼ਾਂ ਨੂੰ ਤੁਸੀਂ ਉਸ ਚਿਰਾਗ ਦੇ ਵਿੱਚ ਪਾ ਲਵੋ ਉਹਦੇ 'ਚੋਂ ਕੱਢ ਕੇ। ਤਾਂ ਫਿਰ ਅਰਦਾਸ ਬੇਨਤੀ ਕਰੋ ਪੀਰਾਂ ਫਕੀਰਾਂ ਅੱਗੇ, ਜਿਨ੍ਹਾਂ ਦੀ ਵੀ ਸੇਵਾ ਕਰਦੇ ਹੋ, ਵੀ ਮਾਲਕਾ, ਹੁਣ ਤੁਸੀਂ ਇਸ ਚਿਰਾਗ ਤੋਂ, ਇਸ ਚਿਰਾਗ ਦੇ ਵਿੱਚ ਆਪਣਾ ਪੈਰਾ ਫਿਰਕਾ ਲੈ ਕੇ ਆਓ, ਇਹਦੇ 'ਤੇ ਨਜ਼ਰ ਕਰੋ ਜੀ। ਸੋ ਇਹਨਾਂ ਨੂੰ ਕਬੂਲ ਕਰੋ। ਤਾਂ ਬਾਕੀ ਆਪਣੇ ਢੰਗ ਨਾਲ ਤੁਸੀਂ ਅਰਦਾਸ ਕਰ ਸਕਦੇ ਹੋ। ਅਰਦਾਸ ਹਮੇਸ਼ਾ ਸੌਖੀ ਬਣਾਉਣ ਦੀ ਕੋਸ਼ਿਸ਼ ਕਰਨੀ, ਬਹੁਤਾ ਔਖਾ ਨਹੀਂ ਸਮਝਣਾ ਅਰਦਾਸ ਨੂੰ। ਅਰਦਾਸ ਇਹੋ ਹੁੰਦੀ ਹੈ ਕਿ ਆਪਣੇ ਢੰਗ ਨਾਲ ਜੋ ਮਨ ਦੀਆਂ ਗੱਲਾਂ ਹੈ, ਉਹ ਆਪਣੇ ਮਾਲਕ ਨਾਲ ਕਰ ਲੈਣੀਆਂ ਚਾਹੀਦੀਆਂ। ਉਹ ਸੁਣਦਾ ਹੈ, ਸਮਝਦਾ ਹੈ, ਜਿਵੇਂ ਅਸੀਂ ਸੇਵਾ ਕਰਦੇ ਉਵੇਂ ਹੀ ਸੇਵਾ ਨੂੰ ਕਬੂਲ ਕਰ ਲੈਂਦੇ ਨੇ ਜੀ। ਬਸ ਇੰਨੀ ਕੁ ਗੱਲ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਜੀ। ਸੋ ਉਮੀਦ ਕਰਦੇ ਗੱਲ ਸਮਝ ਆਈ ਹੋਵੇ ਅਤੇ ਜੇਕਰ ਕੁਛ ਹੋਰ ਪੁੱਛਣਾ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟਾਂ ਵਿੱਚ ਦੱਸਣਾ ਜੀ। ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।